ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਜਿਹੜੀ ਤੁਸੀਂ ਕਵਿਤਾ ਸੁਣਨ ਲੱਗਿਓ ਇਹ ਬੜੇ ਚਿਰਾਂ ਦਾ ਮੈਨੂੰ ਕਿਹਾ ਜਾ ਰਿਹਾ ਸੀਗਾ ਕਿ ਪੁਰਾਣੇ ਜਿਹੜੇ ਸਮੇਂ ਲੰਘ ਕੇ ਗਏ ਹਨ ਉਹਦੇ ਵਾਸਤੇ ਕੋਈ ਨਾ ਕੋਈ ਕਵਿਤਾ ਲਿਖਣੀ ਚਾਹੀਦੀ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਖੂਹ ਚੱਲਿਆ ਕਰਦੇ ਸਨ ਕਿਵੇਂ ਲੋਕ ਵਰਦੀ ਤੋਂ ਬਿਨਾਂ ਛੋਟੇ-ਛੋਟੇ ਬੱਚਿਆਂ ਨੂੰ ਸਕੂਲਾਂ ਵਿੱਚ ਭੇਜਿਆ ਕਰਦੇ ਸਨ ਕਿਸੇ ਕੋਲ ਵਰਦੀ ਨਹੀਂ ਸੀ ਹੁੰਦੀ ਕਿਸੇ ਦੇ ਕੋਲ ਬੈਗ ਨਹੀਂ ਸੀ ਹੁੰਦਾ ਕਿਸੇ ਕੋਲ ਪੜਨ ਵਾਸਤੇ ਕਾਪੀ ਨਹੀਂ ਸੀ ਹੁੰਦੀ ਉਸ ਵੇਲੇ ਫੱਟੀਆਂ ਦਾ ਜ਼ਮਾਨਾ ਹੋਇਆ ਕਰਦਾ ਸੀਗਾ ਫੱਟੀਆਂ ਦੇ ਉੱਪਰ ਲੀਕਾ ਮਾਰ ਕੇ ਲਿਖਣਾ ਕਾਨਿਆਂ ਦੀਆਂ ਪੈਨਸਲਾਂ ਬਣਾ ਲੈਣੀਆਂ ਕਲਮਾਂ ਬਣਾ ਲੈਣੀਆਂ ਤੇ ਸਿਆਹੀ ਦੇ ਨਾਲ ਫੱਟੀਆਂ ਲਿਖਣੀਆਂ ਬਹੁਤ ਭੜਾ ਜ਼ਮਾਨਾ ਸੀਗਾ ਉਸ ਵੇਲੇ ਲੋਕਾਂ ਨੇ ਇਕੱਠਿਆਂ ਹੋ ਕੇ ਸਾਰੇ-ਸਾਰੇ ਜੀਆਂ ਨੇ ਵਾਢੀ ਕਰਨੀ ਕਦੇ ਕਣਕਾਂ ਦੀ ਵਾਢੀ ਆ ਜਾਣੀ ਕਦੇ ਝੋਨੇ ਦੀ ਵਾਢੀ ਆ ਜਾਣੀ ਕਦੇ ਕਿਸੇ ਨੇ ਕਿਸੇ ਦੀ ਮੰਗ ਖਾਣ ਚਲੇ ਜਾਣਾ ਕਿਸੇ ਨੇ ਕਿਸੇ ਦਾ ਗੁੱਸਾ ਨਹੀਂ ਕਰਨਾ ਇੱਕ ਦੂਜੇ ਦੀ ਮਦਦ ਕਰਨੀ ਇਹ ਸਾਰੇ ਸੱਜਣਾਵਾਲੋ ਹੁਕਮ ਸੀਗਾ ਕਿ ਇੱਕ ਕਵਤਾ ਬਣਾ ਕੇ ਗਾਈ ਜਾਵੇ ਆਓ ਸੁਣੋ ਪਿਆਰ ਸਤਕਾਰ ਨਾਲ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗਾ ਹਾਂ ਭਾਈ ਦਿਲਬਾਖ ਸਿੰਘ ਜੀ ਪਿੰਡ ਜੱਲੂਪੁਰ ਖੈੜਾ ਤੇ ਦਾਸ ਡਾਕਟਰ ਰਾਜਵੀਰ ਸਿੰਘ ਪਿੰਡ ਸੇਖਮਾ ਵਾਲੇ ਸੁਣੋ ਪਿਆਰ ਸਤਕਾਰ ਨਾਲ ਇੰਜ ਬੇਨਤੀ ਹੈ ਹਰ ਹਰ ਨਾਮ ਜਪਨ ਤੇ ਆਕਾਸ਼ ਨਾ ਕਹੈ ਜਮਕਾਲ ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲਾ ਗੋਪਾਲ ਇਹ ਮੇਰਾ ਪੰਜਾਬ ਦੋਸਤੋ ਕਰੀਏ ਖਿਆਲ ਇਸ ਦੇ ਵੱਲੇ ਇਹ ਦੇ ਸ਼ੈਲ ਸ਼ਬੀਲੇ ਗਬਰੂ ਕਿਹੜੀ ਗੱਲਾਂ ਹੋਏ ਨਾ ਗੱਲੇ ਓ ਨਸ਼ਿਆਂ ਦੇ ਨਾਲ ਪਾਲੀ ਯਾਰੀ ਜ਼ਿੰਦਗੀ ਨੂੰ ਕਿਉਂ ਨਰਕ ਬਣਾ ਲਿਆ ਰੋਲ ਕੇ ਰੱਖਤੀ ਸੋਲ ਜਵਾਨੀ ਦੁੱਧ ਮੱਖਣੀ ਨਾਲ ਪਲਣ ਵਾਲਿਆ ਇਹ ਮੇਰਾ ਪੰਜਾਬ ਦੋਸਤੋ ਕਰੀਏ ਖਿਆਲ ਇਸ ਦੇ ਵੱਲੇ ਇਹ ਦੇਸ਼ਾਂ ਦੇ ਸ਼ਬੀਲੇ ਗਬਰੂ ਕਿਹੜੀ ਗੱਲਾਂ ਹੋਏ ਨਾ ਗੱਲੇ ਓ ਨਸ਼ਿਆਂ ਦੇ ਨਾਲ ਪਾ ਲਈ ਯਾਰੀ ਜ਼ਿੰਦਗੀ ਨੂੰ ਕਿਉਂ ਨਰਕ ਬਣਾ ਲਿਆ ਰੋਲ ਕੇ ਰੱਖਤੀ ਸੋਲ ਜਵਾਨੀ ਦੁੱਧ ਮੱਖਣੀ ਨਾਲ ਪਲਣ ਵਾਲਿਆ ਕਿੰਨਾ ਚੰਗਾ ਸੀ ਜਮਾਨਾ ਪੈਲੀਆਂ ਸੀ ਬਲਦਾਂ ਨਾਲ ਵੋਂਦੇ ਹੱਲ ਪੰਜਾਲੀ ਬਲਦਾਂ ਦੇ ਗਲ ਆਂ ਦਾ ਇੱਕ ਰਾਗ ਸੁਣਾਉਂਦੇ ਓ ਪਿੰਡ ਦੀਆਂ ਕੁੜੀਆਂ ਸੌਣ ਮਹੀਨੇ ਕੱਠੀਆਂ ਹੋ ਕੇ ਇੱਕ ਕਲੀ ਪਾਵਣਾ ਸੌ ਰਿਆ ਤੋਂ ਪੇਕੇ ਘਰ ਆ ਕੇ ਸਾਰੀਆਂ ਰਲ ਕੇ ਖੁਸ਼ੀ ਮਨਾਵਣਾ ਓ ਭੈਣਾ ਦਾ ਈਰਾ ਦਾ ਵੀ ਪਿਆਰ ਬੜਾ ਸੀ ਰਲ ਮਿਲ ਬੈੰਦੇ ਕੱਚੀਆਂ ਕੰਦਾ ਕੱਚੇ ਕੋਠੇ ਪਿਆਰ ਸੀ ਪੱਕਾ ਰਲ ਕੇ ਰਹਿੰਦੇ ਏ ਕੱਚੀਆਂ ਕੰਦਾ ਪੋਚਾ ਫੇਰ ਨਾ ਰਲ ਕੇ ਨਣਦਾ ਤੇ ਪਰ ਜਾਈਆਂ ਕਿਧਰੇ ਉੱਡ ਗਿਆ ਪਿਆਰ ਇਨਾਂ ਦਾ ਰਲ ਕੇ ਬਹਿਣ ਨਾ ਮਾਂ ਦੀਆਂ ਜਾਈਆਂ ਏ ਤਣਕਾਂ ਦੀ ਜਦ ਵਾਢੀ ਆਉਣੀ ਰਲ ਕੇ ਕਰਨੀ ਸਾਰੇ ਜੀਆ ਨਾ ਕੋਈ ਗਰਮੀ ਨਾ ਥਕੇ ਵਾਂ ਕੱਠੇ ਰਹਿਣਾ ਪੁੱਤਰ ਧੀਆ ਬੜਦਾ ਦੇ ਨਾਲ ਖੂ ਚੱਲਦੇ ਸੀ ਵਾਰੀ ਦੇ ਨਾਲ ਪਾਣੀ ਲਾਉਣਾ ਮੰਗਾ ਖਾਣੇ ਆਂ ਅੱਖੇ ਲਗੜਾ ਇੱਕ ਦੂਜੇ ਨਾਲ ਪਿਆਰ ਵਧਾਉਣਾ ਜੀ ਮੋਰੀ ਵਾਲਾ ਝੋਲਾ ਲੈ ਕੇ ਬੋਰੀ ਵਾਲਾ ਚੋਲਾ ਲੈ ਕੇ ਪੜਨੇ ਜਦੋਂ ਸਕੂਲੇ ਜਾਣਾ ਨਾ ਕੋਈ ਵਰਦੀ ਨਾ ਬੂਟ ਜਰਾਬਾਂ ਸਾਦ ਮਰਾ ਦੇ ਹੀ ਤੁਰ ਜਾਣਾ ਮੇਲਿਆਂ ਦੇ ਵਿੱਚ ਖਾੜੇ ਲੱਗਣੇ ਪਹਿਲਵਾਨਾਂ ਨੇ ਕੁਸ਼ਤੀ ਕਰਨੀ ਹਾਸਾ ਠਠਾਮਕੋਲ ਵੀ ਕਰੇਨਾ ਇੱਕ ਦੂਜੇ ਦੀ ਗੱਲ ਵੀ ਜਰਨੀ ਹੁੰਦਾ ਸੀ ਇਕਾ ਟੀਵੀ ਪਿੰਡ ਵਿੱਚ ਸਾਰੇ ਪੁੰਝੇ ਬਹਿ ਕੇ ਵਿੰਦੇ ਮਹਾਪਾੜ ਤਾਂ ਸਾਡੇ ਸੱਤ ਦੀਆਂ ਖਬਰਾਂ ਮੋਗਲੀ ਸ਼ਕਤੀ ਮਾਨਸੀ ਵਿੰਦੇ ਓ ਛੁੱਟੀਆਂ ਦੇ ਵਿੱਚ ਨਾਨਕੇ ਜਾਣਾ ਦਿਲ ਦੇ ਵਿੱਚ ਇਰਮਾਨ ਹੁੰਦੇ ਸੀ ਨਾਨਾ ਨਾਨੀ ਮਸੀ ਮਾਮੇ ਓਰੋਨਾ ਬੇਈਮਾਨ ਹੁੰਦੇ ਸੀ ਤੇ ਖਾਲੇ ਚਾਚੀ ਚਾਚੇ ਤਾਈਆਂ ਤਾਏ ਪੂਆ ਭੁਫੜ ਰਿਸ਼ਤੇ ਮੁੱਕ ਗਏ ਜਦੋਂ ਦੇ ਆਂਟੀ ਅੰਕਲ ਆਏ ਓ ਕਮਲੀ ਹੋ ਗਈ ਦੁਨੀਆ ਸਾਰੀ ਰਿਸ਼ਤੇ ਨਾਤੇ ਭੁੱਲਦੇ ਜਾਂਦੇ ਹਰ ਪਾਸੇ ਪੈਸਾ ਆਈ ਪੈਸਾ ਪੈਸੇ ਪਿੱਛੇ ਮਾਰੇ ਮਾਰੇ ਜਾਂਦੇ ਏ ਜੀ ਸ਼ਰਦਾਵਾਨ ਬੜੇ ਸੀ ਲੋਕੀ ਸ਼ਰਦਾਵਾਨ ਬੜੇ ਅਸਲੀ ਲੋਕੀ ਗੁਰੂ ਦਵਾਰੇ ਦਰਸ਼ਨ ਪਾਉਂਦੇ ਜੀ ਦੀ ਅੱਜ ਕੱਲ ਘਰੇ ਨਹੀਂ ਚੱਲਦੀ ਗ੍ਰੰਥੀ ਉੱਤੇ ਰੋਵਾਂ ਜਮਾਉਂਦੇ ਮੋਬਾਈਲ ਜਦੋਂ ਦਾ ਹੱਥ ਵਿੱਚ ਆ ਗਿਆ ਕਈ ਚੀਜ਼ਾਂ ਦਾ ਮੁੱਕ ਗਿਆ ਧੰਦਾ ਘੜੀ ਖਾ ਗਿਆ ਚਿੱਠੀਆਂ ਖਾ ਗਿਆ ਪੁੱਠੇ ਕੰਮੀ ਲੱਗ ਗਿਆ ਬੰਦਾ ਸਭਿਆਚਾਰ ਵੀ ਵਿਗੜ ਗਿਆ ਗਾਏ ਕਟੌਰ ਬਣਾਉਂਦੇ ਫੋਕੀ ਪਹਿਲਾ ਗੀਤ ਸੁਣੇ ਸੀ ਜਾਂਦੇ ਅੱਜ ਕੱਲ ਗਾਣੇ ਵੇਖਣ ਲੋਕੀ ਓ ਸ਼ਰਮ ਹਯਾ ਦਾ ਗਹਿਣਾ ਗਲ ਵਿੱਚ ਨੂੰਹਾਂ ਧੀਆ ਪਾ ਕੇ ਰੱਖਣਾ ਅੱਜ ਕੱਲ ਦਾ ਪਹਿਰਾਵਾ ਮਾੜਾ ਲੋਕੀ ਗਲਤ ਅੱਖਾਂ ਨਾਲ ਤੱਕਣਾ ਇਹ ਰਾਜਵੀਰ ਕੀ ਲੇਖ ਲੇਖ ਗਾਉਣਾ ਦੇਖ ਲੈ ਕਾ ਗਾਉਣਾ ਲਿਖਿਆ ਹਾਲ ਨਹੀਂ ਜਾਣਾ ਸਾਰਾ ਦਲਬਾਗ ਇਹ ਪੰਜਾਬ ਪਿਆਰਾ ਇਹ ਮੇਰਾ ਪੰਜਾਬ ਪਿਆਰਾ